ਕਰ ਜਾ ਆ, ਇਹਦੀ ਬਣਾ ਪੱਟੀ ਬਣਾਉਣੀ ਆ ਤਾਂ।
ਬਸ ਠੀਕ ਹੈ, ਪੱਲੇ ਖੋਲੀ ਇਹਦੇ ਮੜੇ।
ਉਹਨਾਂ ਨੇ ਮੁੱਲ
ਇਹ ਕਬੂਤਰ ਸਿਰਫ ਸ਼ੌਂਕ ਲਈ ਆ ਤੁਹਾਡੇ ਹਨਾ, ਸੇਲ ਨਹੀਂ ਗੇ।
ਆ ਵੀ ਪੁੰਨੂ ਆ।
ਖੜ ਜਾ, ਅੱਖਾਂ ਟਕਾ ਕੇ ਰੱਖ।
ਇਹਦੀ ਬਣਾਈ ਚੰਗਾ ਪੱਟੀ।
ਹੂੰ, ਪੱਲੇ ਖੋਲ ਇਹਦੇ।
ਪੱਲਾ ਐਂ ਖੋਲ ਵੀਰੇ, ਐਂ ਕਰਕੇ।
ਪੱਲਾ ਵੇਖ ਕੇ ਤਾਂ ਲੁੱਟਰ ਜਿਹਾ ਹੀ ਲੱਗਦਾ ਅਗਲੇ ਨੇ ਕਹਿਣਾ।
ਨਹੀਂ ਲੁੱਟ। ਦੂਜਾ ਪੱਲਾ ਖੋਲੀ।
ਏ ਕਾਲਾ ਪੱਟੀ।
ਆ ਵੀ ਦਿਖਾ।
ਇਹਦੀ ਵੀ ਬਣਾ ਯਾਰ, ਇਹਦੀ ਬਣਾ ਕੇ ਪਾਈ ਮੈਨੂੰ ਸਪੈਸ਼ਲ।
ਆਹ ਕਬੂਤਰ ਬਹੁਤ ਚੰਗਾ ਵਾ।
ਇਹ ਦੋ ਆ ਭੈਣ ਭਰਾ ਏ।
ਅੱਖ ਅੱਖ ਦਿਖਾਈ।
ਕਿਹੜੇ ਰੱਤੇ?
ਨਹੀਂ, ਉਹ ਆਹ ਵੇਖ ਭੱਟੀ ਕਿਵੇਂ ਆ।
ਇੱਕ ਮਿੰਟ।
ਬੜਾ
ਆਹ ਲੈ ਕੇ ਜਾਣੀ, ਵੇਖੀ ਚਾਚਾ, ਲੀਲੇ ਨਾਲ ਲਾਉਣੀ ਆ, ਸੋਹਣੀ ਲੱਗੂ।
ਇਹਦਾ ਕੁੱਕੜ ਵਰਗਾ ਦਾ।
ਆਹ ਸਹੀ ਗੱਲ, ਕੁੱਕੜ ਵਰਗਾ। ਇਹ ਕਿੱਥੋਂ ਆਇਆ ਚਾਚਾ?
ਪੱਲਾ ਖੋਲੀ, ਪੱਲਾ।
ਇਹ ਪੱਠੀ ਆ ਘਰ ਦੀ ਇਹ।
ਪੱਲਾ ਖੋਲ।
ਉਹਦੀ ਆ ਵੱਡੇ ਦੀ ਇਹ।
ਨਹੀਂ, ਆਹ ਲਾਲ ਚੀਨੀ ਦੀ ਆ। ਆਹ ਵੀ ਲਾਲ ਚੀਨੀ ਉਹੀ ਆ।
ਪੱਲਾ ਛੋਟਾ ਜਿਹਾ ਹੈ ਨਾ।
ਕਬੂਤਰ ਹੀ ਧੱਕਣ ਹੀ ਲੱਗਾ ਮੈਂ।
ਆਹਾ।
ਕਬੂਤਰ ਵੱਡੀ ਉਹ ਲੱਗਾ ਜੀ, ਉਹ ਜਿਹੜਾ ਤਲਵੰਡੀ ਤੋਂ ਮੜਾ ਕੇ ਲਿਆਈ
ਅੱਛਾ ਅੱਛਾ, ਹੈਪੀ ਤੋਂ।
ਅੱਛਾ।
ਪੱਟੀ ਬਸ।
ਜਿਹੜਾ ਸੀ ਮੈਂ ਬਾਜੀ।
ਇੱਧਰਲੀ ਆੜ ਹੋ ਜਾ।
ਆਹ ਲਾਉਣੀ ਲੀਲੇ ਨਾਲ ਜਾ ਕੇ ਮਾਦੇ ਵਾਲੇ ਨੇ।
ਪਾਲੀ ਲੱਲੂ ਨੇ
ਠੀਕ ਹੈ। ਅੱਖ ਅੱਖ ਕਰੀ। ਪੱਲਾ ਦਿਖਾ।
ਪੰਜਾਹ ਥੋੜਾ ਜਿਹਾ।
ਇਹ ਲੱਲੂਆਂ ਨੇ ਹੋਇਆ ਹਨਾ।
ਹੂੰ। ਕਬੂਤਰ ਤੇ ਬਹੁਤ ਆ।
ਆਏ ਆ ਫੜਿਆ ਹੀ ਪੱਟੀ ਓਏ ਬਾਜੀ ਤੇ
ਸੁਨੱਖੀ ਬੜੀ ਆ ਭੱਟੀ।
ਹੂੰ, ਹਾਂ, ਇਹਨੂੰ ਪੱਲਾ ਦਿਖਾ।
ਮੁੰਨਾ ਨੂੰ।
ਮੁੜ ਕੇ ਧੰਨੇ ਵਾਲੇ ਦਿਖਾਵਾਂਗੇ।
ਅੱਖ ਅੱਖਾਂ ਦਿਖਾਈ ਚਾਚਾ।
ਧੰਨੇ ਵਾਲੇ ਦੇ ਮਿੱਸੇ ਆ, ਗੁਰਦੇਵ ਵਾਲੇ ਪਿਓਰ ਨਹੀਂ ਗਏ ਇਹ।
ਚਾਚਾ,
ਇਹ ਵੀ ਪੁੱਛਣਾ ਹੀ ਚਾਚਾ। ਚਾਚਾ, ਕਾਲੀ ਪੂਛ ਵਾਲੀ ਕਬੂਤਰ ਆ, ਕਬੂਤਰੀ ਕਿਹੜੀ?
ਦੋਨਾਂ ਦੀ ਦੋਨਾਂ ਦੀ ਬਣਾਈ ਵੀਡੀਓ, ਵੇਖੇ ਇੰਸਟਾਗ੍ਰਾਮ ਤੇ ਚੜਦੀ ਬਾਬੇ।
ਇਹ ਕਿਹੜੇ ਆ ਰਾਜੂ, ਕਿਹੜੇ ਆ ਇਹ? ਉਹ ਰਾਜੂ, ਇਹ ਕਿਹੜੇ ਆ ਭਾਵੇਂ?
ਹਾਂਜੀ। ਆਹਾ।
ਹਾਂ।
ਉਹ ਤੇ ਯਾਰ ਇਹ ਮੈਨੂੰ ਕਾਕੇ ਕਿਆਂ ਵਾਲੇ ਲੱਗਦੇ ਗਾਂ, ਹੁਣ ਪਤਾ ਨਹੀਂ ਯਾਰ ਕਿਹੜੇ ਉਹਦੇ ਵਾਲੇ ਦਾੜੀ ਦੂੜੀ ਵਾਲੇ ਕਹਿੰਦੇ ਹੁੰਦੇ ਆ ਚਾਚਾ ਯਾਰ।
ਮੂੰਹ ਵੱਲ ਵੀ ਕਰਦੇ।
ਨਿਹੰਗ ਵਾਲੇ।
ਹਾਂ, ਨਿਹੰਗ ਵਾਲੇ ਆ
ਨਿਹੰਗ ਵਾਲੇ ਆਏ।
ਓਏ, ਮੂੰਹ ਵੱਲ ਵੀ ਕਰਦੇ ਮੂੰਹ।
ਇਹ, ਨਿਹੰਗ ਵਾਲੇ ਆ। ਕਬੂਤਰ ਦਾੜੀ ਵਾਲੇ ਆ ਇਹ, ਨਿਹੰਗ ਵਾਲੇ ਕਿਹੜੇ?
ਕੱਲੇ ਦੀ ਨਾ ਦੂਰੋਂ।
ਪੁੱਤ ਇਹੀ ਬਾਈ, ਇਹਦੀ ਗੱਲ ਕਰਦਾ ਸੀ ਬਾਈ।
ਅੱਛਾ, ਕਿਹੜਾ ਬਾਈ?
ਦਿਖਾਈ ਦਿਖਾਈ, ਅੱਖ ਦਿਖਾ, ਅੱਖ ਦਿਖਾ।
ਬਾਈ ਬਾਵੇ ਘਰੋਂ ਆਇਆ ਇਹ।
ਨਹੀਂ ਨਹੀਂ, ਇਹ ਕੋ
ਆਵੇ ਯਾਰ ਡੱਬਾ ਇਹਦੇ ਕੋਲ, ਇਹਦੇ ਕੋਲ ਹੈਗਾ ਤਾਂ ਹੈ ਚਾਚੇ ਕੋਲੇ ਭਰਾ ਇਹਦਾ।
ਇਹ ਤਾਂ ਉਧਰੋਂ ਛੱਡਿਆ ਹੁਣ ਲਿਆ ਕੇ।
ਉਹੀ ਤਾਂ ਗੱਲ ਆ ਯਾਰ, ਚਾਚਾ ਵੀ ਕੱਢਦਾ ਨਹੀਂ ਭਰਾਵਾ।
ਪੱਲਾ ਦਿਖਾ, ਆਪ ਦਿਖਾਈ ਪੱਲਾ। ਹੂੰ।
ਝਾੜੇ ਚ ਆ।
ਝਾੜੀ ਆ, ਅੱਖ ਦਿਖਾ ਰਾਜੂ।
ਡੀਸੀ ਵਾਲੇ ਆ। ਨੋਕ ਵੇਖ ਅੱਗੋਂ, ਨੀਲੀ ਨੋਕ ਦਾ।
ਤੈਨੂੰ ਫੋਨ ਲਵਾਈਏ, ਵੇਖੀਏ ਕਿ ਕਿੱਥੋਂ ਯਾਰ ਉਹ।
ਫੜ ਕੇ ਲਿਆਵਾਂ ਕਦੋਂ ਮੈਂ ਨਹੀਂ ਫਿਰ ਸਾਰੇ ਲਿਆਏ।
ਓਏ ਇੱਕ ਮਿੰਟ ਇੱਕ ਮਿੰਟ ਆਵੇ। ਸਾਰੀ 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 ਉਹ ਜਾ ਯਾਰ, ਉਹ ਵੀ ਫੜ ਕੇ ਲਿਆਉਂਦਾ ਜ਼ਿਆਦਾ।
ਉਹ ਚਾਚੇ ਨੇ ਛੱਡਤਾ।
ਇੱਕ ਦੋ ਇੱਕ ਇੱਕ ਕਰ ਹੱਥ 'ਚ, ਇੱਕ ਤਾਂ ਹੋਰ ਕੱਢ ਦਿਆ।
ਕੱਲਾ ਕੱਲਾ ਕਰਕੇ ਦਿਖਾ।
ਅੱਖ ਦੇਖ ਪਹਿਲਾਂ ਯਾਰ,
ਖੜ ਜਾ ਇੱਕ ਮਿੰਟ।
ਕੱਲੇ ਕੱਲੇ ਦਿਖਾਉਣੇ ਆ। ਫੜੀ ਵਿੱਕੀ, ਆ ਫੜੀ।
ਬੋਲਣਾ ਬੋਲਣਾ ਸਿੱਧਾ ਹੀ ਦਿਖਾਈ ਜਾਂਦਾ।
ਨਹੀਂ ਨਹੀਂ, ਕੋਈ ਚੱਕਰ ਨਹੀਂ,
ਉਹ ਆਵਾਜ਼ ਤੇ ਕੱਟੀ ਜਾਣੀ ਆ, ਆਵਾਜ਼ ਤੇ ਕੱਟੀ।
ਓਏ ਖਾਂਬਣਾ ਪਾਣੀ ਦਿਖਾ, ਖਾਂਬਣਾ ਦਿਖਾ।
ਮਿੰਟ 'ਚ ਨਹੀਂ ਵੱਡੀ ਬਣਾਉਣੀ।
ਕਹਿੰਦਾ ਅੱਖਾਂ ਅੱਖਾਂ ਦਾ ਸ਼ੌਂਕ ਹੋਊਗਾ ਫੇਰ।
ਉਹਦਾ ਆਪਾਂ ਬਾਏ ਕਰ ਦਾਂਗੇ ਛੋਟੀ ਤੁਹਾਡੀ ਕਲਿੱਪ। ਵਿੱਕੀ ਦਾਤੇ ਵਾਲ ਤੇ ਰਾਜੂ ਲੱਲੇ।
ਉਹ ਛੋਟੇ
ਨਾ ਆਹ ਦਿਖਾ।
ਨਿਕਲ ਕੇ ਦੋ
ਕੋਈ ਨਾ ਕੋਈ ਨਾ, ਫੇਰ ਫੜ ਲਿਓ। ਪੱਲਾ ਦਿਖਦੇ ਇਹਦੇ, ਪੰਜੇ ਦਿਖਾਈ।
ਪੰਜੇ ਤੇ ਯਾਰ।
ਇੱਕ
ਪੰਜਾ ਤੇ ਬੈਠਾ ਬਹੁਤ।
ਕੋਈ ਨਾ,
ਆਹ ਦੇਖੋ ਜੀ, ਆਹ ਲੰਡੀ ਆ ਇਹ।
ਇਹ ਬੋਰਡ ਵਾਲੀ ਵੀ।
ਇਹਦਾ ਸਾਡੇ ਮੁਤਾਬਕ ਤਾਂ ਬਈ ਬਿੰਦਰ ਪੂਲਾ ਵਾ, ਗਾਂਹ ਪਤਾ ਨਹੀਂ।
ਦੇਖ ਆਪੇ ਦੱਸ ਦੇਣਾ ਬਾਈਆਂ ਨੇ। ਕਾਕਾ
ਯਾਰ ਫੋਟੋ ਖਿੱਚਣੀ ਸੀ ਯਾਰ, ਭੱਟੀ ਹੋ
ਖਿੱਚ ਦਾਂਗੇ ਫੋਟੋਆਂ ਤੇਰੀਆਂ ਵਾਧੂ।
ਯਾਰ, ਆਹ ਤਾਂ ਮੈਨੂੰ ਯਾਰ ਐਂ ਲੱਗਦਾ ਹੁੰਦਾ ਕਿ ਮੈਂ ਦੇਸੀ ਹੁੰਦੀ ਹੈ ਨਾ ਸਾਲੀ।
ਦੇਸੀ ਨਹੀਂ ਗਾ।
ਨਹੀਂ ਨਹੀਂ, ਵੈਸੇ ਗੱਲ ਕਰ।
ਉਹ ਸ਼ੌਂਕ ਬਈ ਆਪਣੇ ਕਬੂਤਰ ਦਾਤੇ ਵਾਲ।
ਵਧੀਆ
ਕਮੈਂਟ ਕਰ ਦਿਓ, ਨਹੀਂ ਤਾਂ ਫਿਰ ਕਿਸੇ ਦਿਨ ਕੱਲਾ ਕੱਲਾ ਕਬੂਤਰ ਦਿਖਾਵਾਂਗੇ।
ਸਹੀ ਨਹੀਂ ਮੂੰਹ ਵੀ ਯਾਰ ਐਨ ਕਰ ਪਰਲੇ ਕੈਮਰੇ
ਬੱਬੂ ਚਾਚੇ ਦੇ ਕਬੂਤਰ।
ਮੇਰੇ ਫੋਨ
ਹਾਂ, ਕਰੋ ਦਰਸ਼ਨ ਡੱਬਿਆਂ ਦੀ। ਡੱਬਾ ਕਹਿੰਦਾ ਜੀ ਇੱਕ ਬਾਈ।
ਇੱਥੇ ਆ ਦੇ ਤਾਂ ਦੋ ਮਿੰਟ ਮਾੜੀ ਜਿਹੀ।
ਚਾਚਾ, ਕਿਹੜੇ ਕਬੂਤਰ ਦੀ ਪੱਠੀ ਆ? ਹੈ ਹੈ ਚਾਚਾ?
ਧੰਨੇ ਬਾਬੇ ਵਾਲੇ
ਨਹੀਂ, ਫਿਰ ਵੀ ਕਿਹੜੇ ਨਹੀਂ ਆ ਮਾਂ ਪਿਓ।
ਮਾਂ
ਵੇਖ ਲਓ ਬਈ, ਕਮੈਂਟ ਕਰ ਦਿਓ।
ਹੈ ਵੱਡੀ
ਹਾਂਜੀ,
ਜੋੜਾ ਗਿਫਟ ਕੀਤਾ ਪੱਟੀ ਕਿਸੇ ਨੇ।
ਜੋੜਾ ਜਿਹੜਾ ਗਿਫਟ ਨਹੀਂ ਹੋਣਾ ਨਾ, ਵੀਡੀਓ ਬਣਾਈ
ਜੋੜਾ ਆਈ ਦਾ ਭਰਾਵਾ ਆਪ ਮਾਂ ਬਣਾਏ ਆ।
ਉਹ ਬੱਚੇ ਦੇ ਬੱਚੇ ਬਹੁਤ ਚੰਗੇ ਆ, ਅਗਲੇ ਬਹੁਤ ਆਏ।
ਪਤਾ ਨਹੀਂ, ਪਤਾ ਨਹੀਂ ਗਾ।
ਵਿੱਕੀ, ਇਹ ਕਿਹੜਾ ਹੈ?
ਵਿੱਕੀ, ਕਿਹੜੀ ਬਲੱਡ ਲੈਣੇ?
ਬੋਲ ਵੀ ਨਾ।
ਇਹਦਾ ਸਾਲਾ ਕੋਈ ਲੈਣ ਵਾਲੇ ਬਾਅਦ
ਲੈ ਦਿਖਾ ਵੀ, ਉਵੇਂ ਛੱਡੀ ਨਾ।
ਪਿੱਛੇ ਮਾੜੇ ਚਾਹੀ ਤਰ੍ਹਾਂ ਦਿਖਾ।
ਫਸਟਾਂ ਤੇ ਪੜ ਇਹ ਬੜੀ ਸੋਹਣੀ ਲੱਗ।
ਆ ਆ ਕਬੂਤਰੀ ਆ ਬਈ ਆਪਣੀ ਬਾਜੀ ਜਿੱਤੀ ਕਟੋਰੇ।
ਕਟੋਰੇ ਜੇ ਹਿੱਸੇ ਜਾਈ, ਹਿੱਸੇ ਜਾਈ।
ਅੱਖਾਂ 'ਚ ਅੱਖਾਂ 'ਚ ਜ਼ੂਮ ਕਰ।
ਅੱਖਾਂ ਹਰੀਆਂ ਲੱਗਦੀਆਂ। ਐ ਦਿਖਾ ਪੱਲਾ ਪੁੱਲਾ ਵਿਖਾਈ ਇਹਦਾ।
ਆਂਡਿਆਂ ਤੇ ਆ, ਹੁਣ ਆਂਡੇ ਧਰੀ ਬੈਠੀ ਹੈ।
ਪੱਲੇ ਵੀ ਬਹੁਤ ਚੰਗੇ ਆ, ਝਾੜੇ ਚ ਆ ਜੇ ਤਾਂ।
ਆਂਡੇ ਤੇ
ਰਾਤ ਨੂੰ ਛੱਡ ਦਈਏ ਆਂਡੇ ਦੇ ਉੱਠ ਖਾ ਕੇ।
ਚੌੜ।
ਆਹ ਜਾ ਉਹ ਲਾਲ ਸੀ ਨਾ ਜਾ ਉਹ ਲਾਲ ਸੀ ਨਾ ਜਾ ਤੇ ਬੈਠੀ ਆ ਲਾਲ ਸੀ ਨਾ ਉਹ ਗੱਲ ਕਰੇ ਪਾਣੀ ਗੱਲ ਨਹੀਂ ਨਹੀਂ ਆਈ ਜਾਂਦੇ।
ਆਹਾ ਉਹ ਕਬੂਤਰ ਇਹਦੇ ਰਿਕਾਰਡ ਆ ਉਹ।
ਸਹੀ, ਕਰੋ ਚੈੱਕ ਬਈ।
ਇਹ ਆਂਡੇ ਰੱਖੇ ਤਾਂ ਕਰਕੇ ਆ।
ਡਰੈਸ ਨਾ ਦੱਸ ਦਿਓ ਕਿੱਥੇ ਆਏ ਥੱਲੇ ਕਬੂਤਰ
ਨਹੀਂ ਨਹੀਂ, ਡਰੇ
ਇਹ ਸੇਲ ਨਹੀਂ ਗੇ ਬਈ,
ਆ ਯਾਰ ਚਾਚਾ ਕਿਹੜਾ ਕਬੂਤਰ ਵਾ?
ਸ਼ੌਂਕ ਵਾਸਤੇ ਆ।
ਥੱਲੇ ਵਿਖਾਈ।
ਬਹੁਤ ਚੰਗੀ ਕਬੂਤਰੀ ਆ ਬਈ ਇਹ।
ਚੱਲ
ਇਹ ਇਹ ਸਾਡਾ ਵੀ ਗੁਪਤ ਖਜ਼ਾਨਾ ਰੱਖਿਆ।
ਚਿੱਟੀਆਂ ਅੱਖਾਂ ਵਾਲੇ ਆ ਵੇ ਚਿੱਟੀਆਂ ਅੱਖਾਂ ਵਾਲੇ ਉਹ
ਹੂੰ
ਪੈਰਾਂ ਦੇ ਡੱਕੇ ਆ।
ਹੈ।
ਉਰੇ ਕਰ,
ਨਾਲ ਕਬੂਤਰ ਵੀ ਦਿਖਾ ਦਈਏ।
ਅੱਖ ਦਿਖਾ।
ਉਹ ਜੋੜੀ ਆ ਵੇ ਉਹ ਚਿੱਟੀਆਂ ਅੱਖਾਂ ਵਾਲੇ ਕਬੂਤਰ ਲੱਗੇ ਹੋਏ ਉਹ
ਹਮ, ਕਦੇ ਇਹਦੇ ਨਾਲ ਦੀ ਆਪਣੇ ਘਰੇ ਵੀ ਫਿਰਦੀ ਕਬੂਤਰੀ ਉਹ।
ਹੂੰ, ਦਿਖਾ ਦਾਂਗੇ
ਇਹਦੀ ਅੱਖ ਦਿਖਾਉਣ ਵਾਲੀ ਆ ਨਾ, ਜੋਤ ਬਣਦੀ ਕਬੂਤਰ ਦੇ।
ਉਹ ਯਾਰ ਮੈਂ ਨਹੀਂ ਹੈ ਹੀ ਨਹੀਂ
ਉਹ ਰੋਵਾਂ ਦਾ ਇਹ ਕੰਮ ਹੋਣੇ ਉਹ ਕਰਾ
ਅੱਖ।
ਬਈ, ਲੈ ਆ ਗਿਆ ਲੱਗਦਾ ਕਬੂਤਰ ਸੌ ਪਰਸੈਂਟ ਮੈਨੂੰ ਲੱਗਦਾ।
ਮੈਂ ਇਹ ਹੋਗਾ ਥੱਲੇ ਆਪਾਂ ਗੱਡੀ ਦੇ ਬਹੁਤ ਆਪਣੇ
ਜੋਤ ਵੇ
ਦੂਜੀ ਦਿਖਾਈ।
ਕੀ ਆਵੇ ਗੋੜਾ ਦੀ ਕਬੂਤਰੀ ਹੋਈ
ਇੱਕ ਬਈ ਜੋਤ ਬਣਦੀ ਕਬੂਤਰ ਦੇ। ਹੂੰ, ਬਹੁਤ ਸੁਨੱਖਾ ਕਬੂਤਰ।
ਉਹਦਾ ਤੋੜਦਾ ਹੀ ਪੱਲਾ। ਹਾਂ,
ਪੱਲਾ ਦਿਖਾਈ, ਪੱਲਾ ਪੱਲਾ ਪੁੱਲਾ ਵੀ ਐ ਪੂਰਾ ਬਈ।
ਰਹਿਣ ਦੇ। ਛੱਡ ਗਿਆ।
ਦੂਜਾ ਵੀ ਦਿਖਾ ਦੇ। ਮੌਜ ਆ।
ਦੇਖ ਪੱਲਾ ਬਈ,
ਪੰਜੇ
ਡੱਕੇ ਆ ਪੰਜਾਂ ਦੇ।
ਰੋਵਨ ਪੰਜੇ ਨੇ ਕਿ
ਯਾਰ ਇੱਕ ਕਬੂਤਰ ਹੈ ਹੀ ਨਹੀਂ ਜੰਮੇ ਯਾਰ ਗੁੱਡੇ ਤੋਂ ਡੱਕੇ ਜਿਹੇ ਇਹਦੇ ਪੈਰਾਂ ਤੇ, ਇਹ ਵੀ ਜ਼ਿਆਦਾ ਪਿਓ ਵਰਗਾ।
ਚਿੱਟਾ ਸਫੇਦ ਸੀ, ਬਹੁਤ ਡੱਕੇ ਸੀ ਪੈਰ ਤੇ ਯਾਰ।
ਦੋ ਇੱਕ ਦੇ ਇੱਕ ਦੇ ਚਿੱਟੇ ਸਫੈਦ ਡੱਕੇ ਸੀ।
ਇੱਕ ਤਾਂ ਚਿੱਟੇ ਸਫੇਦ ਡੱਕੇ ਉਹ ਤੇ ਲੱਗਿਆ ਤਾਂ ਹੈ ਨਹੀਂ ਪੰਜਿਆਂ ਨੇ ਜਾਂਦਾ ਉਹ ਬਾਹਰ ਕਿੱਥੇ ਜਾਂਦਾ
ਤੇ ਉਹ ਉੱਡਣ ਵਾਲਾ ਪੱਠਾ ਵੇਖੀ ਏ ਹੈ ਵੀ ਕੀ ਆ ਕਿਹੜਾ ਹਰੀ ਦਾ ਗੁਲਾਬੀ ਬਗਲ ਚ ਰੰਗ ਲੱਗਾ। ਬੜਾ ਪੈ ਗਿਆ ਕਬੂਤਰਾਂ ਦੇ। ਕੋਈ ਨਾ ਹੁਣ ਕਰ ਦਾਂਗੇ ਸੈੱਟ।
ਹੈ ਹੀ ਨਹੀਂ ਯਾਰ, ਵਿੱਚ ਦੋ ਇਕੱਠੇ ਨਹੀਂ ਹੈਗੇ ਚਾਚਾ, ਜਾਂ ਤਾਂ ਲੋਕੀ ਪਹਿਲੀ ਹੈ।
ਹੈ ਬਈ ਆਹ ਪੱਠਾ
ਗਿੱਜਾ ਗਏ।
ਨਾ ਆਪ ਤਾਂ ਵਿੱਕੀ ਕੱਢਣੇ ਪੈਣੇ ਫਿਰ ਤੈਨੂੰ।
ਆ ਵੇ, ਇੱਕ ਦੋ ਜਾਂ ਇਹਨੂੰ ਜਾਂ ਤੇ ਖਿੱਚੀਏ।
ਰੱਬ ਚ ਖੜ ਖੜ ਉੜਦਾ।
ਆ ਵੇ ਸਾਫ ਕਰਨ ਵਾਲਾ ਵਾ, ਕੰਨੀ ਝੜ ਗਿਆ ਹੁਣ ਤੇ ਵੱਡਾ ਇਹ ਹੈ ਨਾ ਥੋੜਾ ਜਿਹਾ ਕਰਦਾ।
ਹੂੰ ਹੂੰ
ਵਿੱਕੀ ਆ ਬੜੀ ਕਬੂਤਰੀ ਕਾਲਸਰੀ ਆ, ਉਹ ਪਿੱਛੇ ਬੈਠੀ ਸੀ।
ਦਿਖਾ ਮਾੜਾ, ਅੱਖ ਦਿਖਾ ਯਾਰ।
ਦਿਖਾ ਕੱਲੀ ਕੱਲੀ ਅੱਖ ਇਹਦੀ।
ਹੁਣ ਪੱਲਾ ਵਿਖਾ ਦੇ।
ਕਬੂਤਰ ਬੜਿਆ ਖਤਰਨਾਕ।
ਇਹ ਵੀ ਹੈ ਵਿੱਕੀ, ਉਹ ਜਿਹੜੀ ਲਾਲ ਚੀਨੀ ਜੀ, ਉਹ ਪੱਠੀ ਜੀ, ਇਹ ਕਬੂਤਰੀ ਦੀ ਆ।
ਓਏ ਇੱਕ ਹੋਰ ਦਿਖਾਈਏ ਕਬੂਤਰ ਇੱਕ ਦੋ।
ਕਬੂਤਰ ਬਈ ਦਰਸ਼ਨੀ ਕਬੂਤਰ ਆ, ਤੁਹਾਨੂੰ
ਉਹ ਲਾਲ ਜਿਹੜਾ ਦਾ ਨਹੀਂ, ਉਹਦਾ
ਨਹੀਂ ਉਹਦੇ ਨਹੀਂ,
ਸ਼ੌਂਕ ਕਰਾ ਰਹੇ ਆ।
ਲਾਲ ਚੀਨੀ ਤੇ ਉਹਦੇ ਹੀ ਆਉਂਦੇ ਪਤਾ।
ਓਏ ਉਹਦੇ ਨਹੀਂ ਚਾਚਾ ਉਹ ਉਹ ਨਹੀਂ ਯਾਰ, ਆਹ ਆਹ ਜੋੜੇ ਦੇ ਆਵੇ, ਤੈਨੂੰ ਮੈਂ ਦੱਸਦਾ, ਆਹ ਕਬੂਤਰੀ ਬੈਠੀ ਆਵੇ,
ਦੇਖ ਇਹ ਰਾਜਨ ਕਿਆਣਿਆਂ
ਹਾਂ,
ਠੀਕ ਆ?
ਚੋਂ ਆ।
ਖੱਟੀਆਂ ਕਬੂਤਰ ਸੀਗਾ।
ਚਿੱਟੀਆਂ ਦਾ ਕਬੂਤਰ ਇਹਦੇ ਨਾਲ ਆ, ਡੱਫਲੇ ਆਵੇ ਬੈਠਾ, ਇਹਦਾ ਬੱਚਾ ਮੇਰੇ ਕੋਲੇ ਇੱਕ,
ਹੂੰ, ਪੰਜੇ ਦਿਖਾ ਦੇ।
ਅੱਛਾ,
ਉਹਦੇ ਨਹੀਂ ਹੈਗੇ।
ਉਹ ਵੀ ਵਾਲੇ ਜੋੜੇ ਦੇ ਆ
ਦੂਜਾ ਪੱਲਾ ਵੀ ਚੈੱਕ ਇਹ ਝਾੜੇ ਚਾ ਥੋੜੀ ਜੀ ਆਂਡਿਆਂ ਵਾਲੀ ਆ ਵੱਡੀ ਕਬੂਤਰੀ ਆ।
ਹਾਂ, ਇਹਦੇ ਜਾਂ ਇਹਦੇ ਆ, ਦੋ ਇਹਦੇ ਬੱਚੇ ਸੀ, ਇੱਕ ਮਰ ਗਿਆ ਮੇਰੇ ਕੋਲੋਂ।
ਲਾਲ ਰੰਗੇ ਦੇ।
ਹਾਂ, ਇੱਕ ਹੈਗਾ ਮੇਰੇ ਕੋਲ ਜਿਹੜਾ ਤੈਨੂੰ ਦਿਖਾਇਆ,
ਦੇਖੋ ਪੰਜੇ
ਹੂੰ
ਤੇ ਇੱਕ ਉਹਦਾ ਮੈਂ ਡੱਕਿਆ ਨੇ। ਇਹਦੇ ਦੋ ਬੱਚੇ ਇਹਦੇ ਆ, ਆਹ ਜੋੜੇ ਦੇ ਆ।
ਹੂੰ
ਚਿੱਟੀਆਂ ਅੱਖਾਂ ਦਾ ਇੱਧਰ ਕਬੂਤਰ ਬੈਠਾ ਤੇ ਉਹ ਕਬੂਤਰੀ ਲੱਗੀ ਨਾਲ ਆ।
ਚਾਨਣ ਜੋਤਾਂ ਹੀ ਆ ਦੋਨਾਂ ਅੱਖਾਂ 'ਚ।
ਉਹ ਜਾਂਦਾ ਜਦੋਂ ਡੱਕਿਆਂ ਦੇ ਬੱਚੇ ਸੀ, ਆਹ ਫਿਰਦਾ, ਆਹ ਫਿਰਦਾ ਥੱਲੇ ਹਾਂ, ਆਹ ਵੀ ਡੱਕਿਆਂ ਵਾਲੇ ਹੈ ਨਾ ਕਬੂਤਰ ਸੇਮ ਡੱਕੇ
ਇੱਕ ਮਿੰਟ ਖੜ ਜਾ, ਇੱਕ ਮਿੰਟ ਟਿਕਾ ਕੇ ਰੱਖ। ਹਾਂ ਹਾਂ, ਹੁਣ ਬਣੀ ਗੱਲ। ਦੂਜੇ ਦਾ
ਇੱਕ ਹੋਰ ਚਿੱਟਾ ਸੀ ਜਮਾਂ ਚਿੱਟੀਆਂ ਦਾ।
ਬਸ।
ਚਿੱਟਾ ਛਪਿਆ ਬੱਚਾ ਛੱਡਿਆ ਸੀ ਸਾਧੂ ਨਾਲ, ਪਤਾ ਜਿਹੜਾ ਪਿੰਡ ਨਹੀਂ ਸਾਧੂ ਦਾ, ਇੱਧਰਲੀ ਸਾਈਡ ਤਾਂ ਨਾਸ਼ੀ ਤੋਂ ਇੱਧਰਲੀ ਸਾਈਡ ਪਿੰਡ ਕਿਹੜਾ ਆਉਂਦਾ?
ਰਾ ਰਾਜਾਂ ਰਾਜੀ
ਨਹੀਂ, ਮਈਆਂ ਮਈਆਂ ਵਾਲਾ ਹੈ।
ਪੀ ਵਾਲਾ ਪੀ ਵਾਲਾ ਬੂਈਆਂ ਵਾਲਾ।
ਨਹੀਂ ਨਹੀਂ, ਮਈਆਂ ਵਾਲਾ ਕੀ ਯਾਰ, ਹੋਰ ਯਾਰ ਮਈਆਂ ਮੰਮੇ ਦੇ ਨਾਮ
ਮਈਆਂ ਸਿਉਂ ਵਾਲਾ,
ਨਹੀਂ ਯਾਰ, ਹੋਰ ਆ ਪਿੰਡ ਧੰਨੇ ਸ਼ਹੀਦ,
ਡਿਜ਼ਾਈਨ ਵੇ ਤੂੰ ਕਿੰਨਾ ਸੋਹਣਾ ਇਹਦੇ ਹਨਾ ਇਹ।
ਹਾਂ ਸਾਰੇ ਖੰਭ ਆ ਨਾ, ਦਾਲ ਖੰਭ ਵੀ ਧਾਰੀਆਂ ਮੈਂ
ਧੰਨੇ ਸ਼ਹੀਦ, ਧੰਨੇ ਸ਼ਹੀਦ ਤੋਂ ਇਸ ਸਾਈਡ ਪਿੰਡ ਆ ਯਾਰ।
ਸੋਢੀ ਵਾਲਾ ਸੇਖਵਾਂ।
ਓਡੀ ਵਾਲੇ ਬਾਜੀ ਨਹੀਂ ਹੋਈ।
ਨਹੀਂ ਨਹੀਂ ਯਾਰ, ਸਾਧੂ ਵਾਲਾ ਤਾਂ ਧੰਨੇ ਸ਼ਹੀਦ ਦੇ ਸਾਈਡ ਤੇ ਆ, ਧੰਨੇ ਸ਼ਹੀਦ ਤੋਂ ਇੱਧਰਲੀ ਸਾਈਡ ਨੂੰ ਆ ਭੱਟੀ ਪਿੰਡ ਉਹ।
ਇਹਦੇ ਨਾਲ ਦਾ ਤਾਂ ਇੱਕ ਹੋਰ।
ਉੱਥੇ ਦਾ ਪੱਠਾ ਛੱਡਿਆ ਸੀ ਲਾਲ ਚੀਨਾ।
ਇਹ ਨਹੀਂ ਪਤਾ ਸਾਨੂੰ ਕਿਹੜਾ।
ਵੇਖੋਗਾ ਬਈ ਕਿੰਨਾ ਕੁ ਪੁਰਾਣਾ।
ਇਹ ਤਾਂ ਐਵੇਂ ਹੀ ਆ ਰਾਜੂ।
ਐਵੇਂ ਹੀ ਆ, ਲੁੱਟਰੀ ਆ।
ਹੂੰ ਹੈ ਐਵੇਂ ਨਾ, ਕਬੂਤਰੀ ਚੰਗੀ ਲੱਗੀ ਕਰਕੇ ਬੱਚਾ ਉੱਡ ਬਹੁਤ ਗਿਆ ਸਾਨੂੰ ਡੱਬਾ ਸਾਲਾ ਇਹਦਾ।
ਨਹੀਂ, ਐਵੇਂ ਤਾਂ ਨਹੀਂ ਗਾ ਚਾਚਾ,
ਨਹੀਂ, ਐਵੇਂ ਹੀ ਹੈ।
ਇਹ ਤੇ ਦੱਸਣ ਵਾਲੇ ਦੱਸ ਦੇਣਗੇ ਯਾਰ ਚੰਗਾ ਕਿ ਕਿਵੇਂ ਆ।
ਜਿੰਨਾਂ ਨੂੰ ਪਤਾ ਆ।
ਨਹੀਂ, ਐਵੇਂ ਹੀ ਆ। ਇਹ ਤਾਂ ਬਾ ਆ ਗਿਆ ਸੀ ਕੋਠੇ ਤੇ ਤੇ ਕਰਕੇ ਮੈਂ ਦਾਣੇ ਖਾਂਦਾ ਖਾਈ ਨਾ, ਆਹ ਕਬੂਤਰੀ ਲੱਗੀ ਆਵੇ।
ਨਾਸਾਂ ਤੋਂ ਹੀ ਪ- ਆਹੋ ਤੁਸੀਂ ਦੱਸਿਆ ਸੀਗਾ ਮੈਨੂੰ। ਕਬੂਤਰੀ ਫਿਰ ਐਵੇਂ ਖਰਾਬ ਕਰ ਲੱਤਾਂ ਲੁੱਤਾਂ ਬਹੁਤ ਘੈਂਟ ਹਾਲੇ ਦੀਆਂ ਨਾ।
ਹਾਂ।
ਚਲ ਕੋਈ ਨਾ ਆਪੇ ਬਾਈ ਦਾ ਬਾਈ ਬਾਈ ਵਾਲਾ ਇਹ ਬਾਈ ਘਰੋਂ ਆਇਆ ਬਾ-
ਆਹੋ, ਬਾਅਦ 'ਚ ਬਾ
ਇਹ ਬਾਈ ਵਾਲਾ ਵਾ, ਹਾਂ।
ਬਾਈ ਬਾਬੇ ਕਾਰੇ ਵਾਲਾ।
ਆਲੇ ਪੱਟੀ ਓਏ।
ਇੱਕ ਮਿੰਟ, ਬਾਅਦ 'ਚ ਉਹਨਾਂ ਨੇ ਕਹਿਣਾ ਚਿੱਟੀਆਂ ਦੇ ਵਿਖਾਏ ਨਹੀਂ ਹਨਾ।
ਹੂੰ ਵੀਡੀਓ ਆਪਾਂ ਕਿਹੜਾ
ਗੁਪਤ ਖਜ਼ਾਨਾ ਹੀ ਹੈ ਇਹ।
ਆ ਚੀਨੇ ਦਾ ਪੋਤਾ ਯਾਰ।
ਪੱਥਰ ਵਾਲੀ ਅੱਖ ਆ ਵੀਰੇ।
ਆਹ
ਹਾਂ,
ਇਹ ਵੱਡਾ ਕਬੂਤਰ ਆ। ਦੋ ਮਿੰਟ ਵੀਡੀਓ ਤੋਂ ਪਾਸੇ
ਇੱਕ ਮਿੰਟ ਵਿੱਕੀ,
ਉਹ ਨਹੀਂ ਫਟਣੀ। ਮੈਂ ਕਿ ਮੈਂ
ਓਏ ਨਹੀਂ ਨਹੀਂ, ਲਾੜ ਤੇਰਾ ਤਾਂ ਪਤਾ ਹੀ ਨਹੀਂ ਕਹਿ ਕੀ ਤੇਰੇ
ਚੱਲ ਕੋਈ ਨਾ, ਚੁੱਪ ਕਰ ਜਾ।
ਦਿਖਾ।
ਇਹਨੂੰ ਇਹਨੂੰ ਵੀ ਪਾ ਦੇ, ਮੈਂ ਪਾ ਬੈਠਾ ਵੀਡੀਓ, ਕੁੜੀ ਦਾ ਦੋ ਤਿੰਨ ਫੋਨ ਆਏ, ਬਾਈ ਐਡਰੈਸ ਦੱਸ ਕਿੱਥੋਂ ਬੋਲਦਾ ਤੂੰ? ਮੈਂ ਕਿਤੋਂ, ਮੈਂ ਤਾਂ ਦੁਬਈ ਬੈਠਾ, ਮੈਂ ਦੁਬਈ ਦੇ ਬੋਰਡ ਖਿੱਚ ਕੇ ਫੋਟੋ ਪਾ ਦੇ। ਮੈਂ ਤਾਂ ਲੱਗਾ ਗਰੁੱਪ 'ਚ ਚੱਕ ਕੇ ਪਾਈ ਜਾਣਾ।
ਪੱਲੇ ਜਿਹਾ ਖਰਾਬ ਹੈ ਇਹਦਾ ਯਾਰ ਥੋੜਾ ਜਿਹਾ।
ਉਹ ਬੜੇ ਸੋਹਣੇ ਕਬੂਤਰ ਆ ਕਾਲੇ ਜੀ।
ਇਹ ਚੀਨੇ ਦਾ ਬਹੁਤ ਆ ਯਾਰ, ਇਹ ਚੀਨਾ
ਹੂੰ, ਲਿਆਈ ਲਿਆਈ।
ਚੱਲ ਚੱਲੀਏ ਪੱਟੀਆਂ ਪੱਟ।
ਵੱਡਾ ਮਾਰ।